ਪੂਰੀ ਦੇਸ਼ ਦੇ ਵਿੱਚ ਸਬਜ਼ੀਆਂ ਤੇ ਰੇਟ ਜਿਹੜੇ ਕੀ ਆ ਉਹ ਦੇਖਣ ਮੰਗਾਈ ਦੇਖਣ ਨੂੰ ਮਿਲਦੀ ਆ ਉੱਥੇ ਹੀ ਸਰੋਂ ਅਤੇ ਰਿਫਾਈਨਡ ਦੇ ਤੇਲ ਦੇ ਵਿੱਚ 40 ਤੋਂ 50 ਰੁਪਏ ਕਿਲ ਪ੍ਰਤੀ ਕਿਲੋ ਦੀ ਮੰਗਾਈ ਜਿਹੜੀ ਆ ਉਹ ਵੱਧ ਚੁੱਕੀ ਆ ਤਾਂ ਆਮ ਲੋਕਾਂ ਦੀ ਜਿਹੜਾ ਕੀ ਹੈ ਜੇਬ ਦੇ ਵਿੱਚ ਇਸਤਾ ਮਹਿੰਗਾ ਅਸਰ ਦੇਖਣ ਨੂੰ ਮਿਲਿਆ ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰ 'ਚ ਜਿਹੜਾ ਤੇਲ ਦਿਖਾਇਆ ਜਾ ਰਿਹਾ ਹੈ ਇਸ ਤੇਲ ਦੇ ਰਿਫਾਈਨਡ ਅਤੇ ਸਰੋਂ ਦੇ ਤੇਲ ਦੇ ਵਿੱਚ 40 ਤੋਂ 50 ਰੁਪਏ ਪ੍ਰਤੀ ਕਿਲੋ ਦੀਪ ਤੇਜ਼ੀ ਨਾਲ ਜਿਹੜਾ ਕੀ ਹੈ ਇਸ ਦਾ ਰੇਟ ਵਿੱਚ ਵਾਧਾ ਦੇਖਣ ਨੂੰ ਮਿਲਿਆ ਮੇਰਾ ਨਾਮ ਕਿਰਨਪ੍ਰੀਤ ਸਿਸਟਰ ਮਹਿੰਗਾਈ ਤੇ ਕੀ ਕਹਣਾ ਚੰਦਰ ਜੰਮਾ ਗਾਇਸ਼ ਬਧਰੀ ਮਹਿੰਗਾ ਇਹ ਸਾਮ ਜੋ ਬਧਰੀ ਆ ਬਹੁਤ ਅਸਰ ਹੋ ਰਿਹਾ ਬੱਚਿਆਂ ਦੀ ਜੇਬ ਤੇ ਕਿਤੇ ਦੇਖ ਬੱਚਿਆਂ ਨੇ ਕਿੰਨਾ ਕੁਝ ਕਰਨਾ ਆਪਣੇ ਬੱਚਾ ਨੂੰ ਪੜ੍ਹਾਣਾ ਵੀ ਹੈ ਘਰ ਦਾ ਵੀ ਦੇਖਣਾ ਉਹਨਾਂ ਨੂੰ ਹੋਰ ਵੀ ਬਹੁਤ ਖਰਚੇ ਆ ਹੁਣ ਮਹਿੰਗਾਈ ਬਹੁਤ ਜ਼ਿਆਦਾ ਵਧ ਰਹੀ ਹੈ ਜਿਵੇਂ ਅੱਗੋ ਫੈਸਟੀਵਲ ਆ ਰਹੇ ਨੇ ਉਦੇ ਤਰਕੇ ਆਪਣੇ ਹਰ ਇੱਕ ਮੇਲ ਦੇਖਿਆ ਜਾਵੇ ਛੋਟੇ ਬੰਦੇ ਤੇ ਜ਼ਿਆਦਾ ਜੀ ਮੈਂ ਕਿਹਾ ਪਹਿਲਾਂ ਸਭ ਨੇ ਰੇਟ ਸੀ ਹਾਂਜੀ ਤੇਲ ਝੋ ਤੇ ਰੇਟ ਤੇ ਹਾਂਜੀ ਹਾਂਜੀ ਤੇਲ ਦੇ ਰੇਟ ਵੀ ਬਹੁਤ ਜ਼ਿਆਦਾ ਵਧ ਗਏ ਝੋ ਦੇ ਹੋਰ ਕੱਜੀਆਂ ਦੇ ਹਰ ਇੱਕ ਚੀਜ਼ ਦਾ ਰੇਟ ਅੱਪ ਹੋ ਰਿਹਾ ਬਸ ਸਰਕਾਰ ਇਹ ਜੀ ਬੇਨਤੀ ਹੈ ਕਿ ਥੋੜਾ ਇਸ ਚੀਜ਼ ਨੂੰ ਦੇਖਿਆ ਜਾਵੇ ਸਾਨੂੰ ਇੱਕ ਨਹੀਂ ਜੇਬ ਤੇ ਬੱਚਿਆਂ ਦੇ ਬਹੁਤ ਜ਼ਿਆਦਾ ਅਸਰ ਪੈਂਦਾ ਕੋਈ ਵੀ ਚੀਜ਼ ਆ ਉੱਤੇ ਕਾਫੀ ਅਸਰ ਪੈਂਦਾ ਮਹਿੰਗਾਈ ਹੋਊ ਤੇ ਉਹਦਾ ਜੇ ਸਰਕਾਰ ਇਸ ਚੀਜ਼ ਵੱਲ ਧਿਆਨ ਦੇਵੇ ਕੀ ਨਮਰੋਟ ਜੀ ਨਹੀਂ ਹਾਂ ਬਤਲਾ ਇੱਕਦਮ ਕਿ ਮਹਿੰਗਾਈ ਵਧ ਰਹੀ ਹੈ ਇਸ ਵਕਤ ਪਹਿਲਾਂ ਸਬਜ਼ੀਆਂ ਦੇ ਰੇਟ ਹੁਣ ਤੇਲ ਕਿਉਂ ਦੇ ਰੇਟ ਨੇ ਕੀ ਕਹਣਾ ਕੱਲ੍ਹ ਤੋਂ ਸਰ ਸਰਲਾਂ ਸਬਜ਼ੀਆਂ ਦੇ ਰੇਟ ਕਰਕੇ ਬਹੁਤ ਜ਼ਿਆਦਾ ਪ੍ਰੋਬਲਮ ਆਂਦੀ ਹੈ ਨਾ ਇੱਕੋ ਨੰਮ ਰੇਟ ਉੱਪਰ ਹੋ ਗਏ ਉਹਨੇ ਤੇਲ ਦੇ ਰੇਟ ਇੱਕ ਹਫ਼ਤੇ ਦੇ ਅੰਦਰ ਅੰਦਰ 50 ਰੁਪਏ ਵਧ ਗਿਆ ਜਿਸ ਦੇ ਕਰਕੇ ਆਮ ਆਦਮੀ ਦੀ ਜੇਬ ਤੇ ਬਹੁਤ ਫਰਕ ਪੈ ਰਿਹਾ ਔਰ ਵੀ ਖਰਚੇ ਹੁੰਦੇ ਆ ਘਰਾਂ ਦੇ ਇਕੱਲੇ ਇਹ ਹੀ ਚੀਜ਼ਾਂ ਨਹੀਂ ਹੁੰਦੀਆਂ ਇਸ ਕਰਕੇ ਅਸੀਂ ਸਰਕਾਰ ਤੋਂ ਬੇਨਤੀ ਕਰਦੇ ਕਿ ਇਹਦੇ ਰੇਟ ਘੱਟ ਕਰਨ ਦੀ ਕੋਸ਼ਿਸ਼ ਕਰੋ ਕਿਉਂਕਿ ਜਿਹੜੇ ਜਿਹੜੇ ਜੀ ਚੀਜ਼ਾਂ ਰੇਟ ਵਧੇ ਨੇ ਅੱਗੇ ਤ ਇਹ ਜਿਹੜੀ ਤੁਸੀਂ ਮੇਨ ਚੀਜ਼ਾਂ ਹੁੰਦੇ ਕਿ ਚੰਦਰੀ ਅੱਜ ਦੇ ਲੈਡੀਆਂ ਉਹ ਤੁਹਾਨੂੰ ਵੱਧ ਪਤਾ ਕਰ ਸਰ ਜੇ ਚੀਜ਼ਾਂ ਮਹਿੰਗੀ ਹੋਏਗੀ ਤਾਂ ਫਿਰ ਨਕਲੀ ਬਣਨੀ ਸ਼ੁਰੂ ਹੋ ਜਾਏਗੀ ਮਿਲਾਵਟ ਹੋਣੀ ਸ਼ੁਰੂ ਹੋ ਜਾਏਗੀ ਉਹਦੇ ਕਰਕੇ ਬਿਮਾਰੀਆਂ ਵਧਣੀਆਂ ਅੱਧੇ ਅਗੇ ਹਰ ਚੀਜ਼ ਦੀ ਪ੍ਰੋਬਲਮ ਹੈ ਇਸ ਕਰਕੇ ਸਾਡੀ ਇਹ ਹੀ ਗੁਜਾਰਿਸ਼ ਹੈ ਕਿ ਰੇਟ ਬਈ ਜਨੂਨ ਰੱਖੇ ਕਿ ਆਮ ਬੰਦੇ ਦੇ ਪਾਕਟ ਤੇ ਫਰਕ ਨਾ ਪਵੇ ਹਾਂਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਪੁਸ਼ਪਾ ਜੀ ਤੰਦ ਮੱਲੇ ਚ ਜੇ ਮੈਂ ਅੱਜ ਇਹ ਮਹਿੰਗਾਈ ਵੱਧ ਰਹੀ ਹੈ ਬਹੁਤ ਵੱਧ ਚੁੱਕੀ ਹੈ ਹਾਂਜੀ ਹਾਂ ਬਹੁਤ ਵੱਧ ਰਹੀ ਹੈ ਆ ਯਾਰ ਕਿਛ ਕੋਈ ਪੈਸਾ ਮੇਰੇ ਨਾਲ ਦਾ ਬੱਚੇ ਪੈਸੇ ਮੰਗਦੇ ਆ ਤੇ ਸੌਦਿਆਂ ਦਾ ਬਹੁਤ ਔਖਾ ਸਬਜ਼ੀਆਂ ਇੰਨੀਆਂ ਮਹਿੰਗੀਆਂ ਕਰੀਆਂ ਪਈਆਂ ਸਾਡੇ ਵਾਸਤੇ ਤੁਸੀਂ ਕਿੱਥੇ ਜਾਈਏ ਗਰੀਬ ਬੰਦੇ ਬੱਚੇ ਉਹ ਵਮਾਰ ਸਾਡੇ ਕੀ ਕਰੀਏ ਅਸੀਂ ਸਬਜ਼ੀਆਂ ਤੋਂ ਬਾਅਦ ਹੁਣ ਤੇਲ ਘਿਓ ਦੀ ਰੇਟ ਵੱਧ ਚੁੱਕੇ ਨੇ ਘਿਓ ਦੇ ਤੇਲ ਦੇ ਸਭ ਘਰਾਂ ਦੇ ਵਦੇ ਵੀ ਸਾਬਣਾਂ ਦੇ ਵਦੇ ਵੀ ਆ ਸਰਫਾਂ ਦੇ ਵਦੇ ਵੀ ਹੁਣ ਦੱਸ ਕਿੱਥੇ ਜਾਈਏ ਮਿਲਾਈ ਇੰਨੀ ਕਰੀ ਪਈ ਸਾਡੇ ਵਾਸਤੇ ਸਰਕਾਰਾਂ ਦਾ ਕਹਿੰਦੀਆਂ ਨੇ ਕਿ ਅਸੀਂ ਸਰਕਾਰਾਂ ਸਾਨੂੰ ਕਹਿੰਦਾ ਵੀ ਪੈਸੇ ਵਧਾਵਾਂਗੇ ਉਹ ਨਹੀਂ ਪਤਾ ਸਾਡੇ ਤਾਂ ਅਸੀਂ ਕੀ ਕਰੀਏ ਗਰੀਬ ਬੰਦਾ ਸਾਨੂੰ ਕੋਈ ਸਰਕਾਰ ਤਾਂ ਕੋਈ ਫਾਇਦਾ ਨਹੀਂ ਆਏਗਾ ਸਾਨੂੰ ਆਰਾਮ ਜੀ ਜਨਤਾ ਵਾਲਾ ਸਰਕਾਰ ਨਹੀਂ ਦੇਖੋਗੀ ਤਾਂ ਹੋਰ ਕੌਣ ਦੇਖੂਗਾ ਮੈਂ ਇਹ ਤਾਂ ਫਿਰ ਸਰਕਾਰੇ ਦੇਖੂਗੀ ਕੀ ਦੇਖੂਗਾ ਕੌਣ ਹੋਣ ਹੁਣ ਬੱਚੇ ਥੋੜੀ ਦੇਖਣਗੇ ਸਰਕਾਰ ਦੇਖੇ ਸਾਨੂੰ ਅਸੀਂ ਟੁੱਟੇ ਹੋਏ ਮਕਾਨਾਂ 'ਚ ਬੈਠੇ ਸਾਨੂੰ ਫਿਰ ਵੀ ਔਕਾ ਏ ਕਿੱਥੋਂ ਲੈ ਜਾਏ ਗਰੀਬ ਖੱਤ ਬੰਦਾ ਇੰਨਾ ਖਰਚਾ ਸਾਨੂੰ ਵਧਾਇਆ ਪਿਆ ਉਹਨਾਂ ਨੇ ਹੁਣ ਦੱਸੋ ਕੀ ਕਰੀਏ ਅਸੀਂ